ਜਿਹੜੇ ਮਾਡਲ ਆ ਹਨਾ, ਤਿਆਰ ਪਰ ਤਿਆਰ ਖੜੇ ਆ। ਆਹ ਦੇਖੋ, ਮੱਕੀ ਵਾਲਾ ਮੇਜ਼ ਕਟਰ ਵੀ ਤਿਆਰ ਖੜਾ, ਇੱਧਰ ਆਹ ਮਾਡਲ ਵੀ ਤਿਆਰ ਖੜਾ, ਪ੍ਰੀਤ ਨੌ ਸੌ ਸਤਾਸੀ ਡੀਲੈਕਸ। ਬਾਕੀ ਲੁੱਕ ਦੇਖੋ ਬਾਈ ਤੁਸੀਂ ਹਨਾ, ਮੈਂ ਮਸ਼ੀਨਾਂ ਪੂਰੀਆਂ ਚੰਡ ਕੇ ਸੋਧ ਕੇ ਤਿਆਰ ਕਰਦੇ ਆ ਵੀ। ਆਹ ਦੇਖ ਲਓ, ਇਹ ਤਾਂ ਛੋਟੀਆਂ ਦੇ ਵੀ, ਬੱਚਿਆਂ ਦੀ ਵੀ ਲੱਗੀ ਹੋਈ ਆ ਲਾਈਨ। ਬਾਕੀ ਤੇ ਵਾਰਾ ਤਾਂ ਤੁਹਾਨੂੰ ਦਿਖਾਈ ਉਹਦੀ ਹਨਾ ਵੀ ਜਿਹੜੀ ਇਹਨੇ ਪਰਾਲੀ ਆ ਸਾਬਤੀ ਉਹ ਕੱਢਣੀ ਆ ਮਗਰ ਨੂੰ, ਬਸ ਦਾਣੇ ਚ ਝਾੜ ਲੈਣੇ।
ਉਧਰੇ ਤਕਰੀਬਨ ਤਕਰੀਬਨ ਵੀ ਸਾਢੇ ਪੰਜ ਸੌ ਛੇ ਸੌ ਕਿੱਲਾ ਕਿੱਲਾ।
ਸਾਢੇ ਪੰਜ ਸੌ ਛੇ ਸੌ ਕਿੱਲਾ।
ਕਿੱਲਾ।
ਠੀਕ ਹੈ ਜੀ, ਕੋਈ ਦਿੱਕਤ ਤਾਂ ਨਹੀਂ ਆਈ ਕੋਈ?
ਹਾਂ, ਕੋਈ ਦਿੱਕਤ ਨਹੀਂ, ਇੱਕ ਪਰਸੈਂਟ ਵੀ ਨਹੀਂ, ਤੇਰੇ ਸਾਹਮਣੇ ਦੇਖ ਮਸ਼ੀਨ ਚੱਲੀ।
ਮਸ਼ੀਨ ਦਾ ਬਾਈ ਦੱਸਦੀ ਆ ਸੱਚੀ ਵੀ ਸਾਢੇ ਪੰਜ ਛੇ ਸੌ ਕਿੱਲਾ ਵੱਢ ਕੇ ਹਨਾ, ਆਹ ਬਲੇਟ ਹੀ ਦੱਸਦੇ ਆ, ਬਲੇਡ ਦੱਸਦੇ ਆ ਵੀ ਖਤਮ ਹੋ ਕੇ ਆਏ ਆ।
ਉਹ ਦੇਖ ਬਲੇਡ ਕਰਾਂ ਖਤਮ ਕਰਨਾ।
ਸਹੀ ਗੱਲ ਆ ਬਾਈ। ਕਰਤੀ ਪ੍ਰੀਤ ਕੰਪਨੀ ਨੇ ਵੀ ਅਚਾਰ ਵਾਲੀ ਮਸ਼ੀਨ ਜਿਹੜੀ ਹੈ ਨਾ, ਸਾਈਲੇਜ ਵਾਲੀ ਮਸ਼ੀਨ, ਇਹ ਵੀ ਕਰਤੀ ਤਿਆਰ ਆ। ਬਾਕੀ ਜਿਵੇਂ ਆਪਾਂ ਦੇਖਦੇ ਤੇ ਨਾ ਟਰੈਕਟਰਾਂ ਦੇ ਮੂਹਰੇ ਲੱਗਦੀ ਆ, ਇਹਦਾ ਮਸ਼ੀਨ ਦਾ ਕੋਈ ਕਨੈਕਟ ਨਹੀਂ ਹੈਗਾ। ਇਹ ਜਿਵੇਂ ਆਪਣੇ ਟਰੈਕਟਰ ਦੇ ਮੂਹਰੇ ਆਪਾਂ ਪਾਉਨੇ ਆ ਨਾ ਵੀ ਉਹ ਚੱਲਣ ਵਾਸਤੇ, ਪਿੱਛੇ ਪੁੱਠਾ ਟਰੈਕਟਰ ਚੱਲਦਾ, ਸੇਮ ਟੂ ਸੇਮ ਉਹੀ ਮਸ਼ੀਨ ਆ। ਉਹ ਬਸ वही ਕੰਪ ਛੋਟੀ ਮੋਟੀ ਕੰਪਨੀ ਬਚੀ ਐ, ਬੜੀ ਕੰਪਨੀ ਤੋਂ ਸਭੀ ਆਪਣੇ।
बस नहीं, वो तो वो तो घूमनी नहीं। दो दो दिन में पूरा अपन ये फाइनल डिसीजन पे आए भाई, जितना घूमोगे उतना परेशान होगे, ले ला लो और खत्म करो।
हाँ,
<laughs>
आगे से कोई भी गाड़ी लेनी हो ना, दस रोज पहले आ जाया कर।
हाँ
एक कंपनी में एक दिन जाएंगे बस।
बैंक ਦੀ ਨੌਕਰੀ ਆ। और भाई सारी गाड़ियां मतलब चलेंगी एक ही है ना, काम भी सब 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 एक ही करेंगी, बस
हाँ, काम तो वही गेहूं फसलें निकालनी है। हाँ
क्वालिटी का फर्क है।
अंतर नहीं नहीं अंतर और कहाँ जाता है, कल को अगर मैं इसको बेचूंगा तो उसकी रीसेल वैल्यू ज्यादा आएगी, अंतर बस इसका है।
हाँ, ज्यादा आते हैं। ये तो ऐसी चीज है, सुबह बोलते शाम को बिक जाती है।
हाँ अंतर बस इसका है कि दूसरी बेचने जाऊंगा तो रीसेल में दिक्कत आएगी।
हाँ हाँ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤੁਸੀਂ ਦੇਖਿਆ ਹੀ ਆ ਨਾ ਤਿੰਨ ਚਾਰ ਦਿਨ ਤੋਂ ਲਗਾਤਾਰ ਵੀ ਜਿਹੜੇ ਵੀਡੀਓ ਆਪਣੇ ਜੱਬਲਪੁਰ ਤੋਂ ਵੱਡੂ ਬਾਈ ਆਇਆ ਹੋਇਆ, ਉਹਦੇ ਸਿਲਸਿਲੇ 'ਚ ਫਿਰਦੇ ਆ ਮਸ਼ੀਨ ਲੱਭਦੇ। ਅੱਜ ਤੁਸੀਂ ਦੇਖਿਆ ਹੀ ਆ ਨਾ, ਵਿਸ਼ਾਲ 'ਚ ਵੀ ਜਾਏ ਆਪਣੇ, ਸਾਰੇ ਬਹੁਤ ਸਾਰੀਆਂ ਕੰਪਨੀਆਂ, ਵੱਡੂ ਬਾਈ ਨੂੰ ਐਨ ਪੂਰੀ ਤਸੱਲੀ ਕਰਾਤੀ ਵੀ ਜਿਹੜੀ ਪੰਜਾਬ ਦੇ ਵਿੱਚ ਕਮੈਨਾਂ ਬਣਦੀਆਂ ਨਾ, ਚਲੋ ਜਿਹੜੇ ਮਾਰ ਕੇ ਚੱਲਦੇ ਆ ਉਹਨਾਂ ਦਾ ਸਾਰਿਆਂ ਦਾ ਟੂਰ ਕਢਾਤਾ। ਬਾਕੀ ਹੁਣ ਪਹੁੰਚੇ ਆ ਪ੍ਰੀਤ ਦੇ ਵਿੱਚ, ਤੇ ਹੁਣ ਆਏ ਆ ਪ੍ਰੀਤ ਦੇ ਵਿੱਚ। ਇੱਧਰ ਸਾਡੇ ਬਾਈ ਜੀ, ਹੋਰ ਜੀ ਬਾਈ ਜੀ?
ਕੀ ਹਾਲ ਆ ਨਿੰਦ ਵੀਰ, ਹੋ ਠੀਕ ਹੋ?
ਵਧੀਆ ਜੀ ਵਧੀਆ, ਹੋਰ ਸੁਣਾਓ ਜੀ?
ਐਨ ਵਧੀਆ ਵੀਰੇ, ਵਧੀਆ ਮੌਜਾਂ, ਕਿਰਪਾ ਬਾਬੇ ਨਾਨਕ ਦੀ।
ਹਨਾ ਬਾ ਬਾਬੇ ਨਾਨਕ ਦੀ ਕਿਰਪਾ ਹੀ ਚਾਹੀਦੀ ਆ।
ਤੁਸੀਂ ਸੁਣਾਓ ਕਿਵੇਂ?
ਹਾਂਜੀ ਹਾਂ, ਮੈਂ ਕਿਹਾ ਵੀਰ ਆ ਆਪਣਾ ਜੱਬਲਪੁਰ ਤੇ, ਵਧੀਆ ਮਸ਼ੀਨ ਆ, ਇਕਤਾਲੀ ਇੰਚੀ ਦੇਖਦੇ ਫਿਰਦੇ ਆ, ਛਿਆਲੀ ਇਕਤਾਲੀ।
ਹੋਰ? ਹਾਂ ਹਾਂ, ਆਹ ਇਕਤਾਲੀ ਆ।
ਅੱਛਾ ਜੀ,
ਹਾਂ, ਤੇ ਇਕਤਾਲੀ ਇੰਚ ਮਸ਼ੀਨ ਦੇ ਨਾਲ ਇਕਵੰਜਾ ਖੜੀ ਆ।
ਵਧੀਆ ਮਸ਼ੀਨ ਦੇ ਰਹੇ ਸਾਨੂੰ ਐਨ ਪੂਰੇ।
ਮੈਂ ਜਮਾ ਸਿਰਾ, ਕੋਈ ਗੱਲਬਾਤ ਹੀ ਨਹੀਂ।
ਹਾਂ ਹਾਂ, ਇਹ
ਜਿਹੜੀ ਚਲਾ ਲਓਗੇ ਮਸ਼ੀਨ ਭੁੱਲ ਜਾਓਗੇ ਬਾਕੀ ਮਸ਼ੀਨਾਂ ਵੀ, ਹੋਰ ਹੈਗੀਆਂ ਮਸ਼ੀਨਾਂ।
ਇਹ ਇਹ ਤਾਂ ਗੱਲ ਹੈ ਵੀ ਸੁੱਤੀ ਪਈ ਮਸ਼ੀਨ ਚੱਲਦੀ ਹੈ, ਇਹ ਤਾਂ ਗੱਲ ਮੰਨਣੀ ਪੈਣੀ ਹੈ।
ਹਾਂ, ਨਾ ਕੋਈ ਗੇਅਰ ਦੀ ਆਵਾਜ਼, ਨਾ ਕੋਈ ਕਟਰ ਦੀ ਆਵਾਜ਼, ਜਮਾ ਸਾਇਲੈਂਟ ਮਸ਼ੀਨ।
ਹਾਂਜੀ ਹਾਂਜੀ, ਹੂੰ ਹੂੰ ਹੂੰ।
ਛੋਟੇ ਮਾਡਲ ਤਿਆਰ ਕਰੇ ਆ, ਇਹਦੀ ਤਾਂ ਆਪਾਂ ਵੀਡੀਓ ਬਣਾਈ ਸੀ ਇੱਕ ਦਿਨ ਨੌ ਸੌ ਉਣੰਜਾ ਦੀ। ਆਹ ਮਾਡਲ ਕਿਹੜਾ ਆ ਗਿਆ?
ਨਹੀਂ ਨਹੀਂ, ਮਾਡਲ ਇਹ ਵੀ ਨੌ ਸੌ ਉਣੰਜਾ ਹੀ ਆ, ਪਰ ਇਹਦੀ ਕੀ ਆ, ਆ ਜਾ ਤੈਨੂੰ ਦਿਖਾਵਾਂ ਫਰਕ ਕੀ ਹੈ।
ਇਹਦੇ ਫਰਕ ਕੀ ਆ?
ਟਰੈਕ ਇਹਨਾਂ ਨੂੰ ਦੋਹਾਂ ਨੂੰ ਸੇਮ ਨੇ।
ਅੱਛਾ ਜੀ।
ਇਹਦਾ ਜਿਹੜਾ ਬਲੂਰ ਆ ਨਾ, ਉਹ ਨੀਚੇ ਆ। ਮੰਨ ਲਓ ਜ਼ਿਆਦਾ ਪਾਣੀ ਦੇ ਵਿੱਚ ਇਹ ਕਾਮਯਾਬ ਨਹੀਂ ਹੁੰਦੀ।
ਆਹ ਮਸ਼ੀਨ ਇੱਧਰਲੀ।
ਇਧਰਲੀ, ਇਹਦੇ ਚ ਪਾਣੀ ਚੜ ਜਾਂਦਾ।
ਅੱਛਾ ਜੀ।
ਗਾਰੇ ਚ ਕਾਮਯਾਬ ਆ, ਲੇਕਿਨ ਜਦੋਂ ਜ਼ਿਆਦਾ ਪਾਣੀ ਹੋ ਜਾਂਦਾ, ਗੋਡੇ ਗੋਡੇ ਪਾਣੀ ਹੋ ਗਿਆ, ਉੱਥੇ ਨਹੀਂ ਇਹ ਚੱਲਦੀ। ਪੱਕਾ ਪਾਣੀ ਚੱਕ ਜਾਂਦਾ। ਕਿਸ਼ਤੀਆਂ ਨੀਵੀਆਂ ਨੇ, ਕਿਸ਼ਤੀਆਂ 'ਚ ਪਾਣੀ ਵੜ ਜਾਂਦਾ।
ਅੱਛਾ, ਕਿਸ਼ਤੀਆਂ ਨੀਵੀਆਂ ਇਹਦੀਆਂ।
ਹਾਂ, ਆਹ ਚੀਜ਼ ਨੀਵੀਂ ਆ ਗਈ ਨਾ,
ਹਾਂ, ਇਹਦਾ ਜਮੀ ਇਹਦਾ ਟਰੈਕ ਜਮੀ ਥੱਲੇ ਟਰੈਕ ਦੇ ਬਰਾਬਰ ਆ।
ਇਹ ਥੱਲੇ ਆ ਗਿਆ ਨਾ, ਟਰੈਕ ਦੇ ਬਰਾਬਰ ਆ ਗਿਆ।
ਹਾਂਜੀ।
ਹੁਣ ਇੱਧਰ ਦਿਖਾ, ਆਹ ਸਾਰਾ ਹੀ ਟਰੈਕ ਨੰਗਾ,
ਵਾਕਈ ਸਹੀ ਗੱਲ ਆ ਬਈ, ਆਹ ਫਰਕ ਆ ਵੀ ਆਹ ਟਰੈਕ
ਸਾਰਾ ਟਰੈਕ ਤੂੰ ਪਾਣੀ ਚ ਡਬੋ ਦੇਗਾ ਤਾਂ ਵੀ ਕੋਈ ਪ੍ਰੋਬਲਮ ਨਹੀਂ ਉੱਥੇ।
ਸਹੀ। ਇਹ ਟਰੈਕ ਆ ਜਿਹੜਾ ਨਾ ਪੂਰਾ ਪੂਰਾ ਖਾਲੀ ਆ। ਇਹ ਟਰੈਕ ਆ ਜਿਹੜਾ ਇਹਦੇ ਥੱਲੇ ਐਲੀਵੇਟਰ ਐ ਜਮੀ ਅੱਧ ਚ ਆਉਂਦਾ ਟਰੈਕ ਦੇ।
ਹਾਂ
ਵਾਕਈ ਇਹੀ ਫਰਕ ਆ, ਇਹੀ ਫਰਕ ਆ ਬਸ ਇਹ ਚ।
ਹਾਂ, ਬਾਕੀ ਇਹਦਾ ਰੂਟਰ ਲੰਬਾ ਹੋ ਗਿਆ ਪਿੱਛੇ ਨੂੰ।
ਅੱਛਾ ਜੀ।
ਹਾਂ, ਤੋਰਾ ਵੱਧ ਗਿਆ ਮਸ਼ੀਨ ਦਾ। ਉਹਦਾ ਸਾਈਡ ਤੇ ਨੂੰ ਮਾਲ ਕੱਢਦੀ ਆ, ਪਿੱਛੇ ਕੱਢਦੀ ਆ,
ਬਾਕੀ ਉਹ ਸਾਈਡ ਤੇ ਨੂੰ ਕੱਢਦੀ ਆ, ਪਿੱਛੇ ਨੂੰ ਕੱਢਦੀ ਆ।
ਇਹ ਪਿੱਛੇ ਨੂੰ ਕੱਢਦੀ ਆ। ਹਾਂ,
ਹੁਣ ਇਹੀ ਜ਼ਿਆਦਾ ਇਹ ਇਹਨਾਂ ਦੇ ਕਰੇ ਡਿਮਾਂਡ ਆ ਇਹਨਾਂ ਦੀ ਜ਼ਿਆਦਾ ਆ ਨਾ।
ਇਹ ਹੁਣ ਹੁਣ ਇਹ ਚੱਲਦੀ ਜ਼ਿਆਦਾ ਦਿਮਾਗ। ਇਹ ਅਸਲ ਪਹਿਲਾਂ ਕੀ ਹੁੰਦਾ ਸੀ, ਇਹੀ ਚੀਜ਼ ਚਾਈਨਾ ਵਾਲੇ ਗੇਅਰ ਲਾ ਕੇ ਪੈਸੇ ਲੁੱਟੀ ਜਾਂਦੇ ਤੇ ਸਾਡੇ ਲੋਕਾਂ ਤੋਂ।
ਅੱਛਾ ਅੱਛਾ ਜੀ।
ਉਹ ਸਾਲ ਦੋ ਸਾਲ ਚੱਲਦੀ ਤੇ ਉਹ ਤੋਂ ਬਾਅਦ ਖਰਾਬ ਹੋ ਜਾਂਦੀ ਸੀ। ਹੁਣ ਆਪਾਂ ਨੇ ਇਹ ਮਸ਼ੀਨ ਬਣਾਈ ਆ, ਸਾਰਾ ਕੁਝ ਉਹੀ ਕਰਤਾ, ਹਾਈਟ ਉੱਚੀ ਚੱਕਤੀ, ਡਬਲ ਲੀਵਰ ਚ ਆ, ਮਤਲਬ ਕਦੇ ਕੋਈ ਚੀਜ਼ ਖਰਾਬ ਹੋਣ ਵਾਲੀ ਨਹੀਂ।
ਔਗਰ ਆਟੋਮੈਟਿਕ ਔਗਰ ਲਾਤਾ, ਆਟੋਮੈਟਿਕ ਲੱਗਣਾ ਇਹਨੇ।
ਉਹ ਸਾਰਾ, ਹਾਂ, ਸਾਰਾ ਆਟੋਮੈਟਿਕ
ਇਹ ਤਾਂ ਤੁਹਾਡੀ ਸਿਫਤ ਆ ਵੀ ਤੁਸੀਂ ਆਟੋਮੈਟਿਕ ਆਟੋ ਔਗਰ ਚਾਹੇ ਬੜੀ ਆ ਚਾਹੇ ਛੋਟੀ ਆ, ਵੀ ਆਟੋਮੈਟਿਕ ਔਗਰ ਦਾ ਨਜ਼ਾਰਾ ਹੀ ਲਿਆ ਤਾ ਤੁਸੀਂ।
ਸਾਰਿਆਂ ਨੂੰ।
ਇਹ ਇਕਤਾਲੀ ਇੰਚੀ ਹੈ ਜੀ।
ਉਹ ਇਕਤਾਲੀ ਆ।
ਇਹ ਚ ਕੀ ਇਹ ਚ ਦੂਈ ਨਾਲੋਂ ਵੱਡੀ ਨਾਲੋਂ ਕੀ ਫਰਕ ਹੈ ਇਹਦੇ ਵਿੱਚ ਜਿਹੜੀ ਆ ਉਹ ਇਕਤਾਲੀ ਆ?
ਸਾਰੀ ਮਸ਼ੀਨ ਸੇਮ ਹੈ, ਸਿਰਫ ਸਾਈਜ਼ ਛੋਟਾ ਕਰ।
ਅੱਛਾ ਜੀ,
ਹਾਂ, ਬਾਕੀ
ਵੀ ਸਾਈਜ਼ ਛੋਟਾ ਕਰਿਆ ਬਸ।
ਹਾਂ,
ਦਿਖਾਈਏ ਮਾੜੀ ਜੀ। ਬਾਕੀ ਜਿਹੜਾ ਕਟਰ ਪਾਲ ਆ ਇਹਦੇ ਵਿੱਚ ਕਿੰਨਾ, ਇਹਦੇ ਮੂਹਰੇ ਕਿੰਨਾ ਪੈਂਦਾ ਜੀ ਕਟਰ?
ਇਹਦਾ ਗਿਆਰਾਂ ਫੁੱਟ,
ਅੱਛਾ, ਗਿਆਰਾਂ ਫੁੱਟ ਕਟਰ ਚ ਆ ਇਹ।
ਗਿਆਰਾਂ ਫੁੱਟ ਕੱਟ ਗਿਆ।
ਠੀਕ ਹੈ ਜੀ।
ਹੁਣ ਇਹ ਇਕਤਾਲੀ ਆ, ਉਹ ਇਕਵੰਜਾ।
ਇਹ ਇਕਤਾਲੀ ਇੰਚੀ ਆ।
ਕੱਲਾ ਸਾਈਜ਼ ਸਾਈਜ਼ ਛੋਟਾ ਕਰਿਆ, ਹਾਈਟ ਬਰਾਬਰ ਹੈ
ਹਾਈਟ ਸੇਮ ਆ ਦੋਨਾਂ ਦੀ, ਬਰਾਬਰ ਹੈ ਨਾ ਕੈਬਨ ਦੀ।
ਦੋਨਾਂ ਦੀ ਸਾਈਜ਼।
ਬਾਕੀ ਸਿਸਟਮ ਤਾਂ ਸਾਰਾ ਹੀ ਉਹੀ ਲੱਗਦਾ ਨਾ,
ਸਾਰਾ ਹੀ ਉਹੀ ਆ, ਉਹੀ ਬੈਲਟਾਂ ਨੇ, ਉਹੀ ਪੁਲੀਆਂ ਨੇ, ਸਾਰਾ ਕੁਝ ਉਹੀ ਆ। ਸਿਰਫ ਕੱਲੀ ਐ ਕੰਪਰੈਸ ਡਾਇਆ ਛੋਟਾ ਕਰਤਾ ਵੀ ਛੋਟੇ ਏਰੀਏ ਚ ਦੀ ਲੰਘ ਜਾਵੇ, ਮਤਲਬ ਗਰਾਊਂਡ ਕਲੀਅਰੈਂਸ ਛੋਟੀ ਕਰਤੀ ਵੀ ਜਿਹੜਾ ਜ਼ਿਆਦਾ ਉਹ ਜਗ੍ਹਾ ਘੇਰਦੀ ਸੀ, ਉੱਥੇ ਦੀ ਇਹ ਲੰਘ ਜਾਂਦਾ।
ਵੀ ਡਾਇਆ ਛੋਟਾ ਕਰਤਾ ਬਸ। ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ। ਬਾਕੀ ਹੈ ਨਾ ਮਸ਼ੀਨ ਵਧੀਆ, ਇਹ ਵੀ ਛੋਟੇ
ਬਾਕੀ ਉਹੀ ਬੈਰਿੰਗ ਨੇ, ਗਿਆਰਾਂ ਦਾ ਹੀ ਬੈਰਿੰਗ ਉਹਨੂੰ ਆ, ਗਿਆਰਾਂ ਦਾ ਹੀ ਇਹਨੂੰ ਆ। ਛੋਟਾ ਬੈਰਿੰਗ ਸਾਰਾ ਸੱਤ ਦਾ ਵੱਡੀ ਨੂੰ ਆ, ਸਾਰਾ ਹੀ ਸੱਤ ਦਾ ਇਹਨੂੰ ਆ।
ਜਿਹੜੀ ਇਹ ਇਹ ਵਧੀਆ ਕੰਮ ਕਰਦਾ ਤੁਸੀਂ ਹਨਾ ਵੀ ਉਹ
ਸਾਰੇ ਬੈਰਿੰਗ ਸੇਮ ਨੇ, ਬੈਲਟਾਂ ਵੀ ਸੇਮ ਨੇ,
ਵੀ ਨਹੀਂ ਆਪਾਂ ਦੇਖਦੇ ਆ ਕਈ ਛੋਟੀਆਂ ਮਸ਼ੀਨਾਂ ਹੁੰਦੀਆਂ, ਉਹ ਤਾਂ ਜਮੇ ਹੀ ਸਾਰਾ ਕੁਝ ਛੋਟਾ ਕਰਿਆ ਹੁੰਦਾ।
ਸਾਰਾ ਕੁਝ ਚੇਂਜ ਕਰ ਦਿੰਦੇ ਨੇ। ਆਪਾਂ ਨਹੀਂ, ਆਪਾਂ ਤਾਂ ਇਕਤਾਲੀ ਹੋ ਗਈ, ਈਵਨ ਕਿ ਇਕੱਤੀ ਇੰਚੀ ਮਸ਼ੀਨ ਆ ਜਿਹੜੀ ਆਪਣੀ ਨਾ, ਉਹਨੂੰ ਵੀ ਸਾਰਾ ਕੁਝ ਬੜੀ ਵਾਲਾ ਹੀ ਲੱਗਦਾ,
ਇਹ ਹਾਂਜੀ ਹਾਂਜੀ। ਅੱਛਾ, ਮੰਨ ਲਓ ਬੜੀ ਵਾਲਾ ਹੀ।
ਬੜੀ ਵਾਲਾ ਹੀ ਆ। ਕਿਤੋਂ ਕੋਈ ਚੀਜ਼ ਦੀ ਪ੍ਰੋਬਲਮ ਤੁਹਾਨੂੰ ਆਉਣੀ ਓ ਨਹੀਂ ਵੀ ਤੁਹਾਨੂੰ ਕਿਤੇ ਕੋਈ ਦੇਖਣਾ ਪਊਗਾ ਸਮਾਨ ਲਿਆ।
ਜਿਹੜਾ ਟਾਇਰਾਂ ਦਾ ਡਾਇਆ ਇਹ ਵੀ ਘਟਿਆ ਕਿ ਇਹ ਫੇ?
ਟਾਇਰ ਟਾਇਰ ਵੱਡੇ ਹੀ ਨੇ, ਇਕਤਾਲੀ ਚ ਵੱਡੇ ਹੀ ਨੇ।
ਅੱਛਾ, ਅਠਾਰਾਂ ਦੇ ਹੀ ਆ।
ਹਾਂ, ਅਠਾਰਾਂ ਦੇ ਹੀ।
ਇਹ ਡਾਇਆ ਇਹਨਾਂ ਦਾ ਮਤਲਬ ਚੜਾਈ ਘਟੀ ਹੈ ਇਹਦਾ ਦੀ।
ਚੜਾਈ ਘਟੀ ਆ।
ਅੱਛਾ ਜੀ।
ਹਾਂ, ਬਾਕੀ
ਬਾਕੀ ਮਸ਼ੀਨ ਆ ਨਾ, ਬਾਈ ਨੇ ਜਿਵੇਂ ਦੱਸਿਆ ਆਪਾਂ ਨੂੰ ਵੀ ਜਿਹੜੀ ਆਹ ਖੜੀ ਆ ਇਕਵੰਜਾ ਇੰਚੀ, ਆਹ ਖੜੀ ਆ ਇਕਤਾਲੀ ਇੰਚੀ, ਇਹਦੇ ਵਿੱਚ ਮੰਨ ਲਓ ਕੋਈ ਐਡਾ ਜ਼ਿਆਦਾ ਫਰਕ ਨਹੀਂ, ਬਸ ਇੱਕ ਇਕਤਾਲੀ ਇੰਚੀ ਦਾ ਜਿਹੜਾ ਹਨਾ ਵੀ ਥੋੜੀ ਜੀ ਸਾਈਡਾਂ ਨੂੰ ਛੋਟੀ ਹੋਈ ਆ, ਬਾਕੀ ਉਹਦੇ ਨਾਲੋਂ ਹਾਈਟ ਵੀ ਉਨੀ ਓ ਆ ਹਨਾ, ਸਮਾਨ ਵੀ ਉਹੀ ਆ, ਫੀਟਰ ਦੇ ਚੈਨ ਤੇ ਲੈ ਕੇ ਬਸ ਜਿਹੜਾ ਮੰਨ ਲਓ ਵਿੱਚ ਵਾਲਾ ਸਰਕਲ ਆ ਇਹਦੇ, ਬਸ ਉਹ ਉਹ ਇਕਤਾਲੀ ਇੰਚੀ ਹੋਇਆ, ਬਾਕੀ ਸੇਮ ਇਕਵੰਜਾ ਇੰਚੀ ਜਿੰਨੀ ਕਮੈਨ ਆ।
ਹਾਂਜੀ।
ਬਾਕੀ ਤੁਸੀਂ ਦੇਖ ਲਓ ਨਾ, ਕਟਰਾ ਜਿਹੜਾ ਇਹਦਾ ਗਿਆਰਾਂ ਫੁੱਟ ਦੇ ਵਿੱਚ ਕਟਰਾ, ਥ੍ਰੈਸ਼ਰ ਆ ਜਿਹੜਾ ਇਹ ਇਕਤਾਲੀ ਇੰਚ ਦਾ ਹੋਇਆ ਬਸ, ਜਿਵੇਂ ਆਹ ਆਪਣਾ ਥ੍ਰੈਸ਼ਰ ਆ ਇਹ ਇਕਤਾਲੀ ਇੰਚੀ 'ਚ ਹੋ ਗਿਆ। ਬਾਕੀ ਕਟਰ ਸਾਰਾ ਸੇਮ ਆ, ਇੱਕ ਕਟਰ ਛੋਟਾ ਹੋ ਗਿਆ, ਦੂਜੀ ਦਾ ਹੁਣ ਚੌਦਾਂ ਫੁੱਟ ਆਉਂਦਾ ਹਨਾ, ਇਹਦਾ ਗਿਆਰਾਂ ਰਹਿ ਗਿਆ। ਪ੍ਰੀਤ ਡੀਲੈਕਸ। ਬਾਕੀ ਜਿਹੜੇ ਲੀਵਰ ਸਿਸਟਮ ਆ, ਕੈਬਨ ਆ, ਉਹ ਵੀ ਸੇਮ ਟੂ ਸੇਮ ਇੱਕ ਬਰਾਬਰ ਆ ਦੋਵਾਂ ਦਾ, ਐਂ ਦੇਖ ਲਓ ਤੁਸੀਂ। ਬਾਕੀ ਤੁਹਾਨੂੰ ਦਿਖਾਉਂਦੇ ਆ ਪ੍ਰੀਤ ਦੀ ਚਾਰ ਵਾਲੀ ਮਸ਼ੀਨ, ਮੱਕੀ ਵਾਲੀ, ਸੈਲੇਜ ਵਾਲੀ, ਉਹ ਵੀ ਇਹਨਾਂ ਨੇ ਕਰਤੀ ਤਿਆਰ, ਦਿਖਾਉਂਦੇ ਆ ਤੁਹਾਨੂੰ ਉਹਦੇ ਬਾਰੇ ਕਰਦੇ ਆ ਗੱਲਬਾਤ। ਬਾਈ ਕਰਤੀ ਪ੍ਰੀਤ ਕੰਪਨੀ ਨੇ ਵੀ ਅਚਾਰ ਵਾਲੀ ਮਸ਼ੀਨ ਜਿਹੜੀ ਹੈ ਨਾ, ਸਾਈਲੇਜ ਵਾਲੀ ਮਸ਼ੀਨ, ਇਹ ਵੀ ਕਰਤੀ ਤਿਆਰ ਆ। ਬਾਕੀ ਜਿਵੇਂ ਆਪਾਂ ਦੇਖਦੇ ਤੇ ਨਾ ਟਰੈਕਟਰਾਂ ਦੇ ਮੂਹਰੇ ਲੱਗਦੀ ਆ, ਇਹਦਾ ਮਸ਼ੀਨ ਦਾ ਕੋਈ ਕਨੈਕਟ ਨਹੀਂ ਹੈਗਾ। ਇਹ ਜਿਵੇਂ ਆਪਣੇ ਟਰੈਕਟਰ ਦੇ ਮੂਹਰੇ ਆਪਾਂ ਪਾਉਨੇ ਆ ਨਾ ਵੀ ਉਹ ਚੱਲਣ ਵਾਸਤੇ, ਪਿੱਛੇ ਪੁੱਠਾ ਟਰੈਕਟਰ ਚੱਲਦਾ, ਸੇਮ ਟੂ ਸੇਮ ਉਹੀ ਮਸ਼ੀਨ ਆ, ਬਸ ਸਿਸਟਮ ਵੀ ਉਹੀ ਆ। ਇੰਜਣ ਆ ਜਿਹੜਾ ਇਹਨਾਂ ਨੇ ਬੜਾ ਧਰਤਾ ਪ੍ਰੀਤ ਦਾ, ਆਪਣਾ ਹੀ ਅਠਾਰਾਂ ਦੇ ਟਾਇਰਾਂ 'ਚ ਆ, ਟੋਕਰੀ ਸਿਸਟਮ ਇਹਦੇ ਉੱਪਰ ਵੀ ਉੱਕਣੇ ਲੱਗਿਆ ਹੋਇਆ। ਬਾਕੀ ਆਪਾਂ ਟਰਾਲੀ ਵੀ ਇਹਦੇ ਮਗਰ ਪਾ ਸਕਦੇ ਆ ਹਨਾ, ਆਹ ਹੁੱਕ ਲੱਗੀ ਹੋਈ ਆ ਪਿੱਛੇ। ਬਾਕੀ ਆ ਟੋਕਰੀ ਦਾ ਸਿਸਟਮ ਆ ਜਿਹੜਾ ਸੇਮ ਟੂ ਸੇਮ ਟਰੈਕਟਰ ਵਾਲਾ ਹੀ ਆ। ਮੈਂ ਵਿੱਚ ਜਿਹੜਾ ਆਪਣੇ ਟਰੈਕਟਰ ਆ ਉਹੀ ਇੰਜਣ ਰੱਖਿਆ ਹੋਇਆ, ਟਰੈਕਟਰ ਫਿੱਟ ਕਰਿਆ ਹੋਇਆ ਬਾਈ ਇਹਦੇ ਵਿੱਚ ਵੀ। ਬਸ ਆਇਆ ਵੀ ਜਿਹੜੀ ਟਰੈਕਟਰ ਦੀ ਕਮਾਨ ਆ ਜਿਹੜੀ ਹੈ ਨਾ, ਕਮੈਨ ਵਾਂਗੂ ਡਰਾਈਵਰ ਦੇ, ਜਿਵੇਂ ਆਪਾਂ ਦੇਖਦੇ ਆ ਵੀ ਜਿਵੇਂ ਆਪਾਂ ਹਿੰਨਾ ਵਾਲਿਆਂ ਦੀ ਦੇਖਿਆ ਤਾਂ ਉਹੀ ਸਿਸਟਮ ਆ, ਜਿਵੇਂ ਛਤਰੀ ਬੜੀ ਵਾਲੀ ਕਮੈਨ ਵਾਲੀ ਉਹ ਲਾਤੀ, ਉਹਦੇ ਬਾਅਦ ਸਟੀਅਰਿੰਗ ਕਮੈਨ ਵਾਲਾ, ਬ੍ਰੇਕਾਂ ਬਰੂਕਾਂ, ਜਿਹੜਾ ਰੇਸ ਐਕਸੀਲੇਟਰ ਆ ਨਾ, ਸਾਰਾ ਸਿਸਟਮ ਉਹੀ ਆ। ਬਸ ਜਿਵੇਂ ਮੂਹਰੇ ਆਪਾਂ ਟਰੈਕਟਰ ਪੁੱਠਾ ਚਲਾਉਂਦੇ ਉਹਦੇ ਵਿੱਚ ਨਾ ਥੋੜਾ ਜਿਹਾ ਉਹ ਹੁੰਦਾ। ਇਹ ਬਾਈ ਬੜਾ ਵਧੀਆ ਕਰਤਾ।
ਪੁਰਜਾ ਇਹ ਵੀ ਜ਼ਿਮੀਂਦਾਰਾਂ ਦਾ ਕਰਤਾ ਹੱਲ। ਬਾਕੀ ਇਹ ਮਸ਼ੀਨ ਚੱਲ ਕੇ ਆਈ ਹੋਈ ਆ ਟਰੇਲ ਤੇ। ਉਹ ਦੇਖੋ ਮੱਕੀ ਛੱਲੀ ਪਈ ਵਿੱਚ, ਸਿਸਟਮ ਸਾਰਾ ਸੇਮ ਆ ਜਾਣੀ ਉਹਦੇ ਵਾਲੇ ਹੀ। ਬਾਕੀ ਹੁਣ ਕਰਦੇ ਆ ਗੱਲਬਾਤ ਬਾਈ ਉਹਨਾਂ ਗੱਲ ਵੀ ਜਿਹੜਾ ਪ੍ਰੀਤ ਨੇ ਇਹ ਤਿਆਰ ਕਰੀ ਆ ਨਾ, ਕਿਹੜੇ ਬੇਸ ਤੇ ਕਰੀ ਆ। ਬਾਕੀ ਆ ਔਗਾ ਜਿਹੜਾ ਆਪਣਾ ਪੈਪ ਆ ਇਹਦੇ ਵਾਲਾ ਲੰਬਾਈ ਟੋਕਿਆ ਸਿੱਟਣੇ ਵਾਲਾ, ਇਹ ਬਹੁਤ ਲੰਬਾ ਬਾਈ। ਉਹ ਪਿੱਛੇ ਟੋਕਰੀ ਦੇ ਲੋ ਕਿੱਥੇ ਲੱਗੀ ਆ ਜਾ ਕੇ। ਜਿਹੜੇ ਮਾਡਲ ਆ ਹਨਾ ਤਿਆਰ ਪਰ ਤਿਆਰ ਖੜੇ ਆ। ਆਹ ਦੇਖੋ ਮੱਕੀ ਵਾਲਾ ਮੇਜ਼ ਕਟਰ ਵੀ ਤਿਆਰ ਖੜਾ, ਇੱਧਰ ਆਹ ਮਾਡਲ ਵੀ ਤਿਆਰ ਖੜਾ ਪ੍ਰੀਤ ਨੌ ਸੌ ਸਤਾਸੀ ਡੀਲੈਕਸ। ਬਾਕੀ ਲੁੱਕ ਦੇਖੋ ਬਾਈ ਤੁਸੀਂ ਹਨਾ, ਮੈਂ ਮਸ਼ੀਨਾਂ ਪੂਰੀਆਂ ਚੰਡ ਕੇ ਸੋਧ ਕੇ ਤਿਆਰ ਕਰਦੇ ਆ ਵੀ। ਆਹ ਦੇਖ ਲਓ, ਇਹਦੇ ਛੋਟੀਆਂ ਦੇ ਵੀ ਬੱਚਿਆਂ ਦੀ ਵੀ ਲੱਗੀ ਹੋਈ ਆ ਲਾਈਨ। ਬਾਕੀ ਤੇ ਵਾਰਾ ਤਾਂ ਤੁਹਾਨੂੰ ਦਿਖਾਈ ਉਹਦੀ ਹਨਾ ਵੀ ਜਿਹੜੀ ਇਹਨੇ ਪਰਾਲੀ ਆ ਸਾਬਤੀ ਉਹ ਕੱਢਣੀ ਆ ਮਗਰ ਨੂੰ, ਬਸ ਦਾਣੇ ਚ ਝਾੜ ਲੈਣੇ, ਜਿਹੜੀ ਪਰਾਲੀ ਆ ਮਗਰ ਨੂੰ ਉੱਕਣੇ ਕੱਢ ਕੇ ਸਿੱਟ ਦੇਣੀ। ਬਾਕੀ ਆ ਸਟੀਲਰ ਮਾਡਲ ਆ ਗਿਆ ਨੌ ਸੌ ਸਤਾਸੀ, ਇਹ ਵੀ ਦੇਖੋ ਪੂੰਛ ਐ ਜਮਾਂ ਹੀ ਕਿੰਨੀ ਘੈਂਟ ਲੱਗਦੀ ਆ। ਜਿਹੜੀ ਬਾਈ ਜੀ ਆਪਣਾ ਮੱਕੀ ਵਾਲੀ ਤਿਆਰ ਕਰੀ ਆ ਉਹ ਕੁੱਤਰ ਉਹਦੇ ਵਾਲੀ ਸਾਈਲੇਜ ਵਾਲੀ, ਇਹ ਟਰੈਕਟਰ ਰੱਖਿਆ ਵਿੱਚ।
ਹਾਂਜੀ ਨਹੀਂ ਵੀਰ, ਉਹ ਦੇਖੋ ਇਹ ਚ ਆਪਣਾ ਨੱਬੇ ਐਚ ਪੀ ਦਾ ਟਰੈਕਟਰ।
ਅੱਛਾ, ਨੱਬੇ ਐਚ ਪੀ ਟਰੈਕਟਰ ਆਪਣਾ ਪਾਸ ਹੋ ਗਿਆ।
ਹਾਂ ਹਾਂ
ਅੱਛਾ, ਸੇਲ ਦੰਨੇ ਮੰਨ ਲਓ।
ਹਾਂਜੀ ਹਾਂ ਹਾਂ ਇਹ ਕਰ ਅਸਲ ਹਾਂ ਟਰੈਕਟਰ ਨਾਲ ਕੀ ਹੁੰਦਾ ਸੀਗਾ, ਜਿਵੇਂ ਲੋਕਾਂ ਨੇ ਟਰੈਕਟਰਾਂ ਤੇ ਲਾਈਆਂ ਨੇ ਇਹ ਮਸ਼ੀਨਾਂ ਪਹਿਲਾਂ, ਉਹਨਾਂ ਦਾ ਸਕਸੈਸਫੁਲ ਨਹੀਂ ਹੋਈਆਂ ਹੈਗੀਆਂ।
ਠੀਕ ਹੈ ਜੀ, ਇਹ ਟਰੇਲ ਕਰਕੇ ਦੇਖਿਆ। ਹਾਂਜੀ ਹਾਂਜੀ। ਅੱਛਾ ਜੀ,
ਇਹ ਆਪਾਂ ਨੇ ਸਪੈਸ਼ਲੀ ਮਤਲਬ ਮੱਕੀ ਵਾਲਾ ਹੀ ਕੰਮ ਬਣਾਤਾ ਹੈ।
ਵੀ ਹੁਣ ਇਹ ਸੇਲ ਤੇ ਆ ਮਸ਼ੀਨ, ਹੁਣ ਦਊਂਗੇ ਐਤਕੀ ਕਿ ਸੀਜ਼ਨ ਤੇ ਦਊਂਗੇ?
ਹਾਂ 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 ਆਪਾਂ ਟੈਸਟ ਕਰ ਲਿਆ, ਦੇਖ ਆਇਆ ਤੈਨੂੰ ਉਹਦਾ ਦਿਖਾਉਣਾ ਮੈਂ।
ਹਾਂ ਚਲੋ ਜੀ, ਬਾਕੀ
ਇਹ ਪਹਿਲਾਂ ਚਲਾ ਲਈ ਆਪਾਂ ਟੈਸਟ ਕਰਕੇ,
ਆ ਗਈ ਬਾਈ ਮਸ਼ੀਨ। ਬਾਕੀ ਆਪਾਂ ਵੀਰ ਤੇ ਜਾਣਕਾਰੀ ਲੈਂਦੇ ਆ ਇਹਦੀ। ਹਾਂਜੀ।
ਇਹਨਾਂ ਦੀ ਆਪਾਂ ਨੇ ਚਲਾ ਕੇ ਦੇਖ ਲਈ ਪਹਿਲਾਂ।
ਅੱਛਾ ਜੀ, ਇਹ ਟਰੇਲ ਕਰ ਲਿਆ।
ਹਾਂ, ਇਹ ਆਪਾਂ ਪਹਿਲਾਂ ਟ੍ਰਾਇਲ ਕਰ ਲਿਆ, ਇਹ ਆਪਾਂ ਪੰਜਾਬ 'ਚ ਵੀ ਕਰ ਲਿਆ ਸੀਗਾ।
ਅੱਛਾ ਜੀ।
ਉਹ ਤੋਂ ਬਾਅਦ ਇਹ ਆਂਧਰਾ ਸੀਜ਼ਨ ਲਾਇਆ ਹੀ ਪੂਰਾ, ਇਹ ਆਂਧਰਾ ਤੋਂ ਆਈ ਆ ਹੁਣ ਆਪਣੇ।
ਅੱਛਾ ਜੀ। ਅੱਛਾ, ਹੁਣ ਆਂਧਰਾ ਤੋਂ ਆਈ ਹੈ ਇਹ। ਅੱਛਾ, ਉਧਰ ਵੀ ਸਾਇਲੇਜ ਪਾਉਂਦੇ ਆ।
ਉਧਰ ਵੀ ਸੈਲੇਜ, ਆਪਣੇ ਤਾਂ ਕੁਝ ਵੀ ਕੰਮ ਨਹੀਂਗਾ।
ਅੱਛਾ ਜੀ।
ਜਿਹੜਾ ਆਂਧਰਾ ਸਾਇਲੇਜ ਦਾ ਕੰਮ ਆ ਆਪਣੇ ਤਾਂ, ਉਹਦੇ ਚੋਂ ਤੁਸੀਂ ਮੰਨ ਕੇ ਚੱਲੋ ਵੀ ਤੀਹ ਪਰਸੈਂਟ ਕੰਮ ਸਾਇਲੇਜ ਦਾ।
ਅੱਛਾ ਜੀ।
ਜਿਹੜੇ ਮੋਸਟਲੀ ਜ਼ਿਆਦਾ ਕੰਮ ਆ ਉਹ ਆਂਧਰਾ ਹੋ ਗਿਆ, ਗੁਜਰਾਤ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਉਧਰ ਆਪਣੇ ਨਾਲੋਂ ਤਿੱਗਣਾ ਤਿੱਗਣਾ ਚੌਗਣਾ ਚੌਗਣਾ ਕੰਮ ਸਾਇਲੇਜ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਕਿੰਨਾ ਕੁ ਏਰੀਆ ਕਰੇ ਫਿਰ ਉਧਰ ਆਪਣੀ ਮਸ਼ੀਨ ਇਹ?
ਉਧਰ ਤਕਰੀਬਨ ਤਕਰੀਬਨ ਵੀ ਸਾਢੇ ਪੰਜ ਸੌ ਛੇ ਸੌ ਕਿੱਲਾ ਕਿੱਲਾ
ਸਾਢੇ ਪੰਜ ਸੌ ਛੇ ਸੌ ਕਿੱਲਾ।
ਕਿੱਲਾ।
ਠੀਕ ਹੈ ਜੀ। ਕੋਈ ਦਿੱਕਤ ਤਾਂ ਨਹੀਂ ਆਈ ਕੋਈ?
ਹਾਂ, ਕੋਈ ਦਿੱਕਤ ਨਹੀਂ, ਇੱਕ ਪਰਸੈਂਟ ਵੀ ਨਹੀਂ। ਤੇਰੇ ਸਾਹਮਣੇ ਦੇਖ ਮਸ਼ੀਨ ਚੱਲੀ।
ਮਸ਼ੀਨ ਦਾ ਬਾਈ ਦੱਸਦੀ ਆ ਸੱਚੀ ਵੀ ਸਾਢੇ ਪੰਜ ਛੇ ਸੌ ਕਿੱਲਾ ਵੱਢ ਕੇ ਹਨਾ, ਆਹ ਬਲੇਟ ਦੱਸਦੇ ਆ, ਬਲੇਡ ਦੱਸਦੇ ਆ ਵੀ ਖਤਮ ਹੋ ਕੇ ਆਏ ਆ।
ਆਹ ਦੇਖ ਬਲੇਡ ਕਿਵੇਂ ਖਤਮ ਕਰ ਲਿਆ।
ਸਹੀ ਗੱਲ ਆ।
ਇਹ ਨਿਸ਼ਾਨੀ ਆ ਵੀ ਇਹਦੀ ਬਿਲਕੁਲ ਜੋ ਛੱਲੀ ਪਈ ਆ ਵਿੱਚ। ਬਾਕੀ ਦੇਖੀ ਵੀ ਆ ਮੈਂ ਚੱਲਦੀ ਇੱਕ ਆਪਣੇ ਤੇ ਵੀਡੀਓ ਚੱਲਦੀ ਸੀ ਕਿਤੇ ਨਾ। ਇਹ ਵੀ ਮਸ਼ੀਨ ਵੀਰੇ ਆਪਾਂ ਨੇ ਇਹ ਜਿਹੜੀ ਮਸ਼ੀਨ ਆ ਇਹ ਸੈਲੇਜ ਜਿਹੜੀ ਆਪ ਤਿਆਰ ਕਰੀ ਹੈ ਪੂਰੀ ਕੰਪਲੀਟ ਆਪੇ?
ਹਾਂ ਹਾਂ ਹਾਂਜੀ ਹਾਂਜੀ।
ਠੀਕ ਹੈ ਜੀ।
ਹੈਲੋ।
ਬਾਕੀ ਹੈ ਨਾ ਮਸ਼ੀਨ ਬੜੀ ਬਾਈ ਦੇਖਣ ਨੂੰ ਵੀ ਘੈਂਟ ਲੱਗਦੀ ਆ, ਚੁੰਮਸ ਮਸ਼ੀਨ ਆ। ਮੈਂ ਕਹਿੰਦਾ ਵੀ ਹੱਡ ਗੋਡੇ ਵੀ ਇਹੋ ਜਿਹੇ ਮੋਟੇ ਲਾਏ ਹੋਏ ਆ। ਆਹ ਦੇਖ ਲਓ ਤੁਸੀਂ, ਕਿਤੇ ਵੈਲਡਿੰਗ ਨਹੀਂ ਕਰੀ ਹੋਈ। ਜਿਹੜੇ ਆਪਣੇ ਤਿੱਖੇ ਕਰਨੇ ਵਾਲਾ ਉਹ ਪੱਥਰ ਉਹ ਵੀ ਵਧੀਆ ਲਾਇਆ ਹੋਇਆ, ਆਹ ਦੇਖ ਲਓ ਤੁਸੀਂ। ਬਾਕੀ ਮਸ਼ੀਨ ਦੇਖਣ ਨੂੰ ਬਾਈ ਸੋਹਣੀ ਲੱਗਦੀ ਆ। ਹਾਈਡ੍ਰੋਲਿਕ ਟੈਂਕੀ ਲੱਗੀ ਹੋਈ ਛੋਟੀ ਜਿਹੀ ਉੱਪਰੇ।
ਆਉਣਾ ਮੈਂ ਇੱਥੇ ਆਉਣਾ।
ਇਹਦਾ weight ਕਿੰਨਾ ਜੀ ਫਿਰ?
ਯਾਰ ਵੇਟ ਇਹਦਾ ਹਲੇ ਕੋਈ ਮੈਂ ਐਸਟੀਮੇਟ ਲਾਇਆ ਨਹੀਂ ਗਾ, ਕੰਡੇ ਕਰੀ ਨਹੀਂ।
ਅੱਛਾ, ਪਾਸ ਹੋ ਗਈ।
ਹਾਂ, ਪਾਸ ਹੋ ਗਈ, ਬਾਕੀ ਵੇਟ ਕਰੀ ਨਹੀਂ।
ਠੀਕ ਹੈ, ਚਲੋ ਕੋਈ ਨਹੀਂ, ਜਿੱਦਾਂ ਹਨਾ ਵਧੀਆ ਅੰਦਰ ਦੇ ਪੀਸ ਹੋਰ ਨਿਕਲ ਕੇ ਆਊਗਾ, ਇਹਦਾ ਰਿਵਿਊ ਕਰਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਵੀ।
ਹਾਂ
ਆਹ ਦੇਖੋ ਇਧਰ ਆਰਬੀ ਟੂਲ ਜਿਹੜਾ ਆਪਣਾ ਘੁਮਾਉਣ ਵਾਸਤੇ ਹੈ ਨਾ, ਉਹ ਕੈਮਰੇ ਤੱਕਰ ਵੀ ਲੱਗੇ ਹੋਏ ਆ। ਉਹ ਕੈਮਰਾ ਲੱਗਿਆ ਹੋਇਆ ਉੱਪਰ।
ਹਾਂ।
ਅੱਛਾ, ਕੈਮਰੇ ਵੀ ਇਹਦੇ ਐਲਈਡੀ ਫੇ ਕਿੱਥੇ ਲੱਗੀ ਹੋਈ ਹੈ ਜੀ?
ਇਹਦੇ
ਇਹਦੇ ਉਹ ਕੈਮਰਾ ਲੱਗਿਆ ਹੋਇਆ ਉਹਦੇ। ਨਹੀਂ, ਕੈਮਰਾ ਨਹੀਂ, ਉਹ ਪ੍ਰੈਸ਼ਰ ਘਟਾਊ ਘਟਾਉਣ ਵਧਾਉਣ ਵਾਲਾ।
ਨਹੀਂ, ਉਹ ਪ੍ਰੈਸ਼ਰ ਘਟਾਉਣ ਵਾਲਾ, ਕੈਮਰਾ ਨਹੀਂਗਾ।
ਠੀਕ ਹੈ, ਮੈਂ ਕਿਹਾ ਕਿਤੇ ਕੈਮਰਾ ਲੱਗਿਆ। ਨਹੀਂ ਨਹੀਂ, ਉਹ ਪ੍ਰੈਸ਼ਰ ਵਾਲਾ ਘਟਾਉਣ ਵਾਲਾ।
ਨਹੀਂ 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 ਨਹੀਂ, ਕੈਮਰਾ ਨਹੀਂ, ਪ੍ਰੈਸ਼ਰ ਘਟਾਉਣ ਨੂੰ ਉਹ ਰੋਟੇਟਿੰਗ ਹੈ ਨਾ।
ਮੈਂ ਕਿਤੇ ਕੈਮਰਾ ਲੱਗਿਆ, ਭੁਲੇਖਾ ਕੈਮਰੇ ਦਾ ਹੀ ਪੈਂਦਾ। ਆਹ ਘੁਮਾਉਣਾ।
ਤੁਸੀਂ ਮੰਨ ਕੇ ਚੱਲੋ ਵੀ ਇਹਦੇ ਚ ਪਾਉਣਾ, ਇਹਦੇ ਚ ਵੀ ਪੈ ਜਾਊਗਾ, ਬਰਾਬਰ ਟਰਾਲੀ ਲਾ ਕੇ ਪਾਉਣਾ, ਉਹ ਚ ਵੀ ਪੈ ਜਾਊ।
ਇਹ ਸਿਸਟਮ ਵਧੀਆ ਕਰਿਆ ਵੀ ਜਿਵੇਂ ਗਿੱਲੇ ਚਲਾਉਣੀ ਆ ਨਾ ਆਪਾਂ, ਟਰੈਕਟਰ ਨਹੀਂ ਤੁਰਦਾ ਨਾਲ, ਟੋਕਰੀ ਭਰ ਲਓ, ਇਹ ਚ ਭਰ ਲਓ।
ਹਾਂ, ਟਰੈਕਟਰ ਨਹੀਂ ਤੁਰਦਾ ਤਾਂ ਇਸ ਭਰ ਬੱਕਰੀ ਤੇ ਇਹਨੂੰ ਭਰ ਕੇ।
ਸਹੀ ਗੱਲ ਆ ਵੀ ਲੇਬਰ ਦਾ ਕੰਮ ਖਤਮ ਹੋ ਗਿਆ। ਇਹ
ਹਾਂ,
ਮਸ਼ੀਨ ਵਧੀਆ ਬਣਾਈ ਆ, ਆਪ ਤਿਆਰ ਕਰੀ ਆ ਪ੍ਰੀਤ ਨੇ ਨਾ ਸਾਰੀ। ਹਜੇ ਵੀ ਉਹ ਤਿਆਰ ਹੁੰਨੀ ਆ ਨਵੀਂ ਹੁਣ ਕਿ ਨਹੀਂ ਹਜੇ?
ਨਵੀਆਂ ਕਰ ਰਹੇ ਹਾਂ,
ਬਸ ਠੀਕ ਆ, ਫਿਰ ਜਦੋਂ ਨਵੀਂ ਤਿਆਰ ਹੋਊਗੀ ਨਾ ਫਿਰ ਇਹਦਾ ਰਿਵਿਊ ਕਰਾਂਗੇ ਪੂਰਾ ਹਨਾ, ਟੋਟਲੀ ਇਹੀ ਮਸ਼ੀਨ ਦਾ ਸਪੈਸ਼ਲ।
ਨਵੀਂ ਤਿਆਰ ਕਰਕੇ ਉਹਦਾ ਤੁਹਾਨੂੰ ਰਿਵਿਊ ਕਰਾਂਗੇ, ਰਿਵਿਊ। ਹਾਂ।
ਨਹੀਂ ਹੈ ਨਾ। ਕਟਰ ਦੇਖੋ ਤੁਸੀਂ, ਟਾਈਨਾਂ ਦੇਖੋ ਵੀ ਜਿਹੜੀ ਟੈਨ ਇਹਨਾਂ ਦੀ ਛੋਟੀ ਟੈਨ ਕਰਤੀ ਔਰ ਸਟੀਲੀ ਟੈਨ ਕਰਤੀ ਸਾਰੀ, ਨਾ ਟੁੱਟੇ ਨਾ ਵਿੰਗੀ ਹੋਵੇ। ਬਾਕੀ ਆਹ ਮਾਡਲ ਡਿਲੀਵਰੀ ਵਾਸਤੇ ਆਪਣਾ ਤਿਆਰ ਖੜਾ ਇਹਨਾਂ ਦਾ। ਆਹ ਤੁਹਾਨੂੰ ਦਿਖਾਏ ਦਿੱਤੇ ਸਾਰੇ ਹੀ ਟੀਲਰ ਮਾਡਲ। ਆਹ ਆਪਣੇ ਦੂਈ ਹੋ ਗਈ ਹਨਾ। ਬਾਕੀ ਵੱਡੂ ਬਾਈ ਨੂੰ ਪੁੱਛਦੇ ਆ ਚੱਲ ਕੇ। ਬਾਈ ਘੁੰਮਦੇ ਘਮਾਉਂਦੇ ਪਹੁੰਚ ਗਏ ਫਿਰ ਲਾਸਟ ਜਿਹੜੀ ਕੰਪਨੀ ਦੀ ਆ ਨਾ ਵੱਡੂ ਬਾਈ ਤੂੰ, ਮੈਂ ਕਿਹਾ ਵੀ ਕਰਤਾਰ ਦੀ ਉਹ ਰਹਿ ਗਈ ਸੀ ਇੱਕ, ਬਾਕੀ ਤੇ ਸਾਰੀਆਂ ਕੰਬਾਈਨਾਂ ਦਿਖਾ ਕੇ ਨਾ ਇਹਦੀ ਤਸੱਲੀ ਕਰਾਤੀ ਤੀ ਵੀ ਜਿਹੜੀ ਰੇਟ ਰੂਟ ਦੀ ਗੱਲ ਵੀ ਤੀ ਸਾਰੀ ਕਹਿਣ ਟੋਟਲੀ ਕੰਪਲੀਟ ਕਰਕੇ। ਜਿੱਥੇ ਵੀ ਜਾਂਦੇ ਹੁਣ ਤੁਹਾਨੂੰ ਪਤਾ ਹੀ ਹੈ ਬਾਈ ਬੀ ਐਸ ਫੋਰ ਦਾ ਇੰਜਣਾਂ ਦੇ ਰੇਟ ਵੱਧ ਗਏ ਆ ਨਾ, ਉਹਦੇ ਕਰਕੇ ਫਿਰ ਦਿੱਕਤ ਆਉਂਦੀ ਆ ਥੋੜੀ ਜਿਹੀ ਰੇਟ ਇੱਕ ਵਾਰ ਜ਼ਿਮੀਂਦਾਰ ਨੂੰ ਧੱਕਾ ਜਿਹਾ ਵੱਜਦਾ। ਵੱਡੂ ਬਾਈ क्या ਵਿਚਾਰ ਬਣਾਇਆ अब?
हाँ भाई,
अब तो सभी कंपनी देख ली अपन ने, राजू ਕੋਲ ਹੋ ਜਾ।
भाई दो दो दिन हो गए भाई घूमते घूमते।
सब कोई अब तो बस वही कंप, छोटी मोटी कंपनी बची है, बड़ी कंपनी तो सभी अपने।
बस नहीं, वो तो वो तो घूमनी नहीं। दो दो दिन में पूरा अपन ये फाइनल डिसीजन पे आए भाई, जितना घूमोगे उतना परेशान होगे, ले ला लो और खत्म करो।
हाँ।
<laughs>
आगे से कोई भी गाड़ी लेनी हो ना, दस रोज पहले आ जाया कर।
हाँ
एक कंपनी में एक दिन जाएंगे बस,
बैंक ਦੀ ਨੌਕਰੀ है। और चाय पानी पी कर आएंगे।
चाय पानी की जरूरत नहीं पड़ेगी।
<laughs> खाने की भी जुगाड़ हो ही जाएगी कहीं ना कहीं।
खाने का जुगाड़ बाकी दे रहे थे दस
ਨਹੀਂ, ਇੱਥੇ ਆਇਆ ਇਹਨਾਂ ਦਾ ਇਹਨਾਂ ਦਾ ਹੋਟਲ ਆ ਨਾਭੇ स्टेशन पर।
नहीं गाड़ी गाड़ी बड़ी, हम्म नहीं गाड़ी भाई बढ़िया है।
हाँ, पहले ये बात बता मन की, सभी से अब सभी कंपनी में घूमे अभी तेरे को कौन सी गड्डी जैसी?
एक थोड़ा फाइनल रेट का और हो जाए भाई। देख गाड़ियाँ सब अच्छी हैं, किसी कंपनी का मत बेलो, क्वालिटी थोड़ा बहुत उन्नीस बीस का फर्क रहता है, है ना।
हाँ हाँ,
और देख देख गाड़ियाँ सब अच्छी हैं, बस फर्क क्या पड़, हाँ गाड़ी सब भाई सारी गाड़ियाँ मतलब चलेंगी एक ही, है ना।
क्वालिटी के फर्क है। हाँ हाँ, नहीं गाड़ी चलने में भी सभी एक बराबर है। हाँ हाँ, काम तो वही गेहूं फसलें निकालनी है।
काम भी सब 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 एक ही करेंगी, बस
हाँ
क्वालिटी का फर्क है।
अंतर नहीं नहीं अंतर और कहाँ जाता है, कल को अगर मैं इसको बेचूंगा तो उसकी रीसेल वैल्यू ज़्यादा आएगी, अंतर बस इसका है।
हाँ, ज्यादा नहीं, ये तो ऐसी चीज है सुबह बोल दे शाम को बिक जाती है।
हाँ अंतर बस इसका है कि दूसरी बेचने जाऊंगा तो रीसेल में दिक्कत आएगी, इसे करने जाऊंगा रीसेल में दूसरों से दो तीन लाख रुपए ऊपर ही जाएगी, बस अंतर इसका है।
हाँ हाँ हम्म हाँ, बस अब पिता
बाकी गाड़ियां भाई सारी कंपनी घूम के देख ली, गाड़ी सब अच्छी हैं
अब कौन सा बाजार बना, कितना इकताली का बना, छत्ती का बना, इकवंजा का बना।
भाई। जितना विचार करके आए थे उससे ज्यादा कंफ्यूज हो गए। <laughs>
ਜਿਹੜੀ ਗੱਡੀ ਦੇਖਦੇ ਆ ਉੱਥੇ ਕਿਹੜੀ ਕੰਪਨੀ 'ਚ ਵੜ।
सारे जे फिर लगता है यार ये भी उठा ले वो भी उठा ले ले ले
ਹਾਂ ਹਾਂ ਹਾਂ,
अड़तालीस और छियालीस में अंतर कोई नहीं है।
एक बार और, हाँ एक बार और देख लेते हैं भाई।
ਉਹ ਥੋੜਾ ਥੋੜਾ ਫਰਕ ਆ ਭਾਈ ਨਾ, ਜ਼ਿਆਦਾ ਨਹੀਂ ਹੈਗਾ।
ਹਿੱਸੇ ਦਾ ਟਾਇਰ ਦਾ ਉਨਾ ਹੈ, ਤਾਂ ਹੀ ਪਹੁੰਚਿਆ ਵਾ ਬੜੀ
ਬਸ ਹਾਂ, ਚਾਸੀ ਜਿਹੜੀ ਜਿਹੜਾ ਵਿੱਚ ਵਾਲਾ ਸਮਾਨ ਆ ਨਾ, ਫੀਟਰ ਵਾਲਾ ਸਮਾਨ, ਫੀਟਰ ਤੇ ਛੋਟਾ ਹੁੰਦਾ ਸਮਾਨ।
ਬਾ ਅੰਦਰਲਾ ਸਾਫ ਹੈ। ਇਹ ਹੁਣ ਬੜੀ ਮਸ਼ੀਨ ਪਰ ਤਾਂ ਹੀ ਫਿਰਦਾ, ਬਾਕੀ ਸੇਮ ਹੈ ਭਾਈ, ਇਹ ਬਾਕੀ ਸਹੀ ਹੈ।
ਹਾਂ, ਬਾਕੀ ਤਾਂ ਸਾਰਾ ਸੇਮ ਉਹੀ ਆ। ਬਾਕੀ ਆ ਖੜੀ ਆ ਕਰਤਾਰ ਵਾਲਿਆਂ ਦੇ ਦਫ਼ਤਰ ਦੇ ਮੂਹਰੇ ਹੀ ਹੁਣ ਤਾਂ ਕੰਬਾਈਨ ਖੜੀ ਕਰਤੀ। ਬਾਕੀ ਬਾਈ ਹੈ ਨਾ, ਇਹ ਕਈ ਐ ਨਾ ਨਾ ਮੈਨੂੰ ਐ ਲੱਗਦਾ ਰਹਿੰਦਾ ਵੀ ਮੈਨੂੰ ਕੋਈ ਐ ਨਾ ਕਹਿ ਦੇਵੇ ਵੀ ਨਾ ਬਾਈ ਕਰਤਾਰ ਦੀ ਮਸ਼ੀਨਾਂ ਦਵਾਈ ਜਾਂਦਾ, ਉਹਨਾਂ ਦੇ ਜਾਈ ਜਾਂਦਾ। ਤਾਂ ਕਰਕੇ ਸਭ ਤੇ ਲਾਸਟ ਜਿਹੜੀ ਕੰਪਨੀ ਆ, ਫੇਰ ਉਰੇ ਲਿਆ ਕੇ ਲਾਸਟ 'ਚ ਲਿਆਂਦਾ ਹੈ। ਪਹਿਲਾਂ ਇਹਨੂੰ ਹੋਰ ਪਾਸੇ ਹੀ ਲਾਲ ਸਾਰੀਆਂ ਕੰਬਾਈਨਾਂ ਜਿਹੜੀਆਂ ਸਾਰੀਆਂ ਘੁਮਾਤੀਆਂ ਹਨਾ, ਵੀ ਇਹਦੇ ਮਨ 'ਚ ਆਏ ਨਾ ਆਵੇ ਵੀ ਪਤਾ ਨਹੀਂ। ਹਰੇਕ ਨੂੰ ਬਾਈ ਮੈਂ ਇਹੀ ਅਪੀਲ ਕਰਦਾ ਹਨਾ ਵੀ ਜਿੱਥੇ ਬਾਈ ਪਹਿਲਾਂ ਸਾਰੀਆਂ ਘੁੰਮ ਕੇ ਫੇਰ ਤੁਸੀਂ ਉਹ ਕਰਿਆ ਕਰੋ। ਹੁਣ ਫੋਨ ਬਾਈ ਆ ਜਾਂਦੇ ਆ, ਕਹਿ ਹੋ ਜਾਂਦਾ ਅਗਲੇ ਨੂੰ।
मेरे को तो कुछ नहीं है, मेरे को चलानी है, है ना। आप अपना भी नंबर इसमें तुम्हारे को प्रॉब्लम नहीं है।
ਸਾਨੂੰ ਵੀ ਕਰਤਾਰ ਚ ਮਨ ਬਣਾਇਆ ਵੱਡੂ ਬਾਈ ਕਹਿੰਦਾ ਵੀ ਕਰਤਾਰ ਆ ਨਾ ਜਿਹੜੀ, ਵੀ ਇਹਦਾ ਹੀ ਪਲਾਨ ਬਣਾਵਾਂਗੇ। ਬਾਕੀ ਦੇਖਦੇ ਆ ਨਾ ਮੌਕੇ ਤੇ ਜਿਵੇਂ ਵੀ ਸੈਟਿੰਗ ਹੁੰਦੀ ਗਈ, ਹਰੇਕ ਚੀਜ਼ ਦੀ ਬੰਦੇ ਦੀ ਚੁਆਇਸ ਹੁੰਦੀ ਆ। ਬਾਕੀ ਸਾਰੀਆਂ ਫੈਕਟਰੀਆਂ ਘੁੰਮ ਕੇ ਬਾਈ ਪਤਾ ਲੱਗਦਾ। ਬਾਕੀ ਪ੍ਰੀਤ ਵੀ ਦਿਖਾਈ, ਪ੍ਰੀਤ ਵੀ ਕਮੈਨ ਵਧੀਆ, ਮਾੜੀ ਨਹੀਂ ਹੈਗੀ। ਮਲਕੀਤ ਚ ਵੀ ਗਏ, ਸਾਰੀਆਂ ਟੋਟਲ ਹੀ ਦਿਖਾਤੀਆਂ ਵੀ ਤੂੰ ਕਿਸੇ ਮਨ ਤੇ ਇਹ ਨਾ ਲਿਆਵੇ ਨਾ ਵੀ ਮੈਨੂੰ ਇੱਕੋ ਕੰਪਨੀ ਦਿਖਾ ਕੇ ਮੋੜਤਾ। ਕਿਉਂ ਐ ਵੀ ਇਹਦੇ ਨਾਲ ਆਪਣਾ ਭਰਾਵਾਂ ਵਾਲਾ ਪਿਆਰ ਆ ਕੋਈ ਆਪਣਾ ਹਨਾ। ਕੰਪਨੀ 'ਚ ਵੀ ਇਹੀ ਕਿਹਾ ਵੀ ਕਸਟਮਰ ਵਾਲੀ ਡੀਲ ਨਹੀਂ ਕਰਨੀ, ਇਹਦੇ ਨਾਲ ਭਰਾਵਾਂ ਵਾਲੀ ਉਹ ਕਰਨੀ ਆ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।